आप देख ਰਹੇ ਹੋ Daily Public Live।
ਸਨਾਤਨ ਧਰਮ ਕਮੇਟੀ ਵੱਲੋਂ ਅੱਜ ਸੁਜਾਨਪੁਰ ਦੇ ਗੰਦਲਾ ਲੜੀ ਮੋੜ ਤੇ ਖੁੱਲੇ ਸ਼ਰਾਬ ਦੇ ਠੇਕੇ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਐਕਸਾਈਜ਼ ਵਿਭਾਗ ਅਤੇ ਨਹਿਰ ਵਿਭਾਗ ਨੂੰ ਚੇਤਾਵਨੀ ਦਿੱਤੀ ਗਈ ਕਿ ਜੇਕਰ ਠੇਕਾ ਪੰਜਾਂ ਦਿਨਾਂ 'ਚ ਬੰਦ ਨਹੀਂ ਹੋਇਆ ਤਾਂ ਉਹ ਹਾਈ ਕੋਰਟ ਦਾ ਰੁਖ ਕਰਨਗੇ। ਆਓ ਦੇਖਦੇ ਹਾਂ ਪੂਰੀ ਖਬਰ।
ਸਾਡੀ ਲੜਾਈ ਸ਼ੁਰੂ ਤੋਂ ਜਾਰੀ ਹੈ ਔਰ ਜਾਰੀ ਰਹੇਗੀ ਉਦੋਂ ਤੱਕ ਜਦੋਂ ਤੱਕ ਅਸੀਂ ਵਿਜੇ ਪ੍ਰਾਪਤ ਨਹੀਂ ਕਰਦੇ, ਅਸੀਂ ਇਹਨਾਂ ਨਜਾਇਜ਼ ਕੰਮਾਂ ਨੂੰ ਬੰਦ ਨਹੀਂ ਕਰਵਾਉਂਦੇ। ਜੇਕਰ ਗੱਲ ਕਰੀ ਲੜਾਈ ਦੀ, ਲੜਾਈ ਸਾਡੀ ਉਦੋਂ ਹੀ ਸਟਾਰਟ ਹੋ ਗਈ ਜਦੋਂ ਇਹਨਾਂ ਨੇ ਹਾਈਵੇ ਪਰ ਆਮਨੇ ਸਾਹਮਣੇ ਠੇਕੇ ਸ਼ਰਾਬ ਦੇ ਠੇਕੇ ਖੋਲੇ, ਇਹਨਾਂ ਨੇ ਮੰਦਿਰ, ਸਕੂਲ, ਕਾਲਜ, ਗੁਰਦੁਆਰਿਆਂ ਲਾਗੇ ਠੇਕੇ ਖੋਲੇ, ਇਹਨਾਂ ਨੇ ਉਹਨਾਂ ਚੀਜ਼ਾਂ ਲਾਗੇ ਠੇਕੇ ਖੋਲ੍ਹੇ ਜਿੱਥੇ ਆਉਣ ਵਾਲੀ ਜਨਤਾ ਨੂੰ ਹਮੇਸ਼ਾ ਪਰੇਸ਼ਾਨੀ ਹੋ ਰਹੀ ਹੈ। ਜੇ ਗੱਲ ਕਰੀ ਗੰਦਾ ਲਾੜੀ ਦੀ, ਸਾਡੇ ਮੰਦਿਰ ਦੇ ਸਾਹਮਣੇ ਠੇਕਾ ਖੋਲ੍ਹਿਆ ਗਿਆ। ਜੇ ਗੱਲ ਕਰੀਏ ਟੈਂਪੂ ਸਟੈਂਡ ਦੀ, ਸਕੂਲ, ਕਾਲਜ, ਮੰਦਿਰ, ਗੁਰਦੁਆਰੇ ਲਾਗੇ ਠੇਕਾ ਖੋਲ੍ਹਿਆ ਗਿਆ। ਜੇ ਗੱਲ ਕਰੀਏ ਪੁਲ ਨੰਬਰ ਪੰਜ ਦੀ, ਤੇ ਉਹਦੇ ਮੰਦਿਰ ਦੇ ਲਾਗੇ ਠੇਕਾ ਖੋਲ੍ਹਿਆ ਗਿਆ। ਜਦ ਕਿ ਜੇ ਸੋਚਿਆ ਜਾਏ ਲਗਾਤਾਰ ਹਿੰਦੂ ਸਮਾਜ ਉੱਪਰ ਪ੍ਰਹਾਰ, ਪਰ ਹੁਣ ਸਹਿਣੇ ਨਹੀਂ ਅਸੀਂ। ਹੁੱਕ ਐਂਡ ਕਰੁੱਕ, ਇਹਨਾਂ ਨੂੰ ਠੋਕਾਂਗੇ, ਇਹਨਾਂ ਐਕਸਾਈਜ਼ ਵਿਭਾਗ ਨੂੰ ਵੀ ਠੋਕਾਂਗੇ। ਇਹ ਜਿਹੜੇ ਬ- ਠੇਕੇਦਾਰ ਸ਼ਰਾਬ ਦੇ ਜਿਹੜੇ ਸਾਨੂੰ ਸੁਨੇਹਾ ਭੇਜਦੇ ਆ ਕਿ ਜੇ ਗੰਦਾ ਲਾੜੀ ਠੇਕੇ ਉੱਥੇ ਪ੍ਰਦਰਸ਼ਨ ਹੋਇਆ, ਕੋਈ ਵੀ ਖੜਾਕ ਹੋ ਸਕਦਾ। ਮੈਂ ਚੇਤਾਵਨੀ ਦੇਣਾ ਚਾਹੁੰਦਾ, ਖੜਾਕ ਕਰਨ ਵਾਲੇ ਆਵੋ, ਅਸੀਂ ਖੜੇ ਹਾਂ ਇੱਥੇ। ਅਸੀਂ ਪ੍ਰਸ਼ਾਸਨ ਦੀ ਮਦਦ ਨਹੀਂ ਲੈਣਾ ਚਾਹੁੰਦੇ, ਅਸੀਂ ਕਹਿੰਦੇ ਆਓ ਖੜਾਕ ਕਰੋ। ਅਸੀਂ ਹਿੰਦੂ ਧਰਮ ਦੀ ਲੜਾਈ ਲੜ ਰਹੇ ਹਾਂ, ਅਸੀਂ ਕੋਈ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ। ਉਹ ਹਿੰਦੂ ਪਤਾ ਨਹੀਂ ਕਿਹੜੇ ਜਿਹੜੇ ਦੁਬਕੇ ਪਿੱਛੇ ਲੁਕੇ ਹੋਣਗੇ, ਪਰ ਅਸੀਂ ਉਹ ਹਿੰਦੂ ਆ, ਸਾਡੇ ਉਹ ਜਨੂਨ ਹੈ, ਅਸੀਂ ਨਜਾਇਜ਼ ਨੂੰ ਨਜਾਇਜ਼ ਕਹਿਣਾ ਜਾਣਦੇ ਹਾਂ ਔਰ ਸਾਡਾ ਜਿਹੜਾ ਸੰਘਰਸ਼ ਹੈਗਾ ਲਾਸਟ ਤੱਕ ਚੱਲੇਗਾ। ਮਰ ਜਾਈਏ ਕੋਈ ਗਮ ਨਹੀਂ, ਪਰ ਬਾਅਦ ਮਰਨ ਤੋਂ ਬਾਅਦ ਹੀ ਲੋਕੀ ਯਾਦ ਕਰਨਗੇ ਇਹਨਾਂ ਨੇ ਕੋਈ ਧਰਮ ਦੀ ਲੜਾਈ ਲੜੀ ਸੀ ਤਾਂ ਕਰਕੇ ਮਰੇ ਨਹੀਂ, ਸ਼ਹੀਦ ਹੋ ਗਏ ਨਾ। ਸ਼ਹੀਦ ਚੰਦ ਲੋਕ ਹੁੰਦੇ ਆ, ਅਸੀਂ ਚਾਹੁੰਦੇ ਹਾਂ ਸ਼ਹੀਦਾਂ ਸਾਡਾ ਹੀ ਨਾਂ ਹੈ ਜੀ। ਪਰ ਲੜਾਈ ਜਿਹੜੀ ਐਕਸਾਈਜ਼ ਵਿਭਾਗ ਦੇ ਔਰ ਠੇਕਿਆਂ ਦੇ ਖਿਲਾਫ ਹੈ, ਇਹ ਜੰਗ ਜਾਰੀ ਥੀ, ਜਾਰੀ ਹੈ ਔਰ ਜਾਰੀ ਰਹੇਗੀ।
ਜਾਂ ਅਗਰ ਠੇਕਾ ਨਹੀਂ ਬੰਦ ਕੀਤਾ ਜਾਂਦਾ ਤੇ ਤੁਹਾਡੇ ਵੱਲੋਂ ਅਗਲੀ ਰਾਜਨੀਤੀ ਕੀ ਰਹੇਗੀ?
ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਨੇ ਇੱਕ ਬੈਨਰ ਥੱਲੇ ਜਿਹੜੇ ਲੋ- ਹਿੰਦੂ ਜੁੜੇ ਆ, ਉਹਦੇ ਵਿੱਚ ਜ਼ਿਆਦਾਤਰ ਸ਼ਿਵ ਸੈਨਾ ਹੈਗੀ ਆ ਔਰ ਇਤਿਹਾਸ ਗਵਾਹ ਹੈ, ਸ਼ਿਵ ਸੈਨਾ ਜ਼ਿਆਦਾ ਦੇਰ ਤੱਕ ਆਪਣੇ ਸ- ਔਰ ਜੀ ਜ਼ਿਆਦਾ ਦੇਰ ਤੱਕ ਨਹੀਂ ਚੁੱਪ ਰਹਿ ਸਕਦੀ। ਕਿਤੇ ਕਿਤੇ ਆ ਕੇ ਉਹਨਾਂ ਜ਼ਿਲ੍ਹੇ ਉਬਾਲ ਆਇਆ, ਪ੍ਰਸ਼ਾਸਨ ਨੂੰ ਵੀ ਦੱਸਾਂਗੇ ਕਿ ਤੁਹਾਡੇ ਚੁੱਪ ਰਹਿਣ ਵਿੱਚ ਕਿਤੇ ਨਾ ਕਿਤੇ ਤੁਹਾਡੀ ਨਾਕਾਮੀ ਹੋ ਸਕਦੀ ਹੈ, ਸਾਡੇ ਬੋਲਣ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦੀ ਕਮੀ ਨਹੀਂ ਆਏਗੀ। ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਜਾਣਦੇ ਹੀ ਜਾਣਦੇ ਹਾਂ, ਜਾਣਦੇ ਰਵਾਂਗੇ।
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਇਹ ਲੜਾਈ ਅੱਜ ਸ਼ੁਰੂ ਨਹੀਂ ਹੋਈ, ਇਹ ਅੱਜ ਤੋਂ ਅੱਠ ਮਹੀਨੇ ਪਹਿਲਾਂ ਤੋਂ ਲੜਾਈ ਚਲੀ ਜਾ ਰਹੀ ਹੈ। ਉਹਦਾ ਕਾਰਨ ਕੀ ਹੈ? ਮਾਧੋਪੁਰ ਤੋਂ ਸਾਡੀ ਇਹ ਲੜਾਈ ਸ਼ੁਰੂ ਹੋਈ ਸੀ, ਜਿਹੜੇ ਹਾਈਵੇ ਤੇ ਠੇਕੇ ਖੁੱਲੇ ਆ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਚੇਤਾਇਆ ਕਿ ਜਿਹੜੀ ਤੁਹਾਡੀ ਗਾਈਡਲਾਈਨਸ, ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ ਕਿ ਹਾਈਵੇ ਤੋਂ ਪੰਜ ਸੌ ਮੀਟਰ ਦਾ ਗੈਪ ਹੋਣਾ ਚਾਹੀਦਾ, ਉਸ ਚੀਜ਼ ਨੂੰ ਲੈ ਕੇ ਅਸੀਂ ਬਾਰ-ਬਾਰ ਚਿੱਠੀਆਂ ਵੀ ਕੱਢੀਆਂ। ਅਸੀਂ ਏਟੀਸੀ ਸਾਹਿਬ ਨੂੰ ਵੀ ਚਿੱਠੀ ਕੱਢੀ ਆ। ਉਹਦੇ ਵਿੱਚ ਸਾਨੂੰ ਸਿਰਫ ਖਾਲੀ ਆਸ਼ਵਾਸਨ ਦਿੱਤੇ ਜਾ ਰਹੇ ਨੇ। ਅਸੀਂ ਇਹ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਐਕਸਾਈਜ਼ ਵਿਭਾਗ ਇਸ ਚੀਜ਼ ਨੂੰ ਲਾਈਟ ਕਿਉਂ ਲੈ ਰਿਹਾ ਹੈ। ਦੇਖਣ ਚ ਆਇਆ ਕਿ ਐਕਸਾਈਜ਼ ਵਿਭਾਗ ਦੇ ਵਿੱਚ ਜਿਹੜੇ ਇੱਥੋਂ ਦੇ ਇੰਚਾਰਜ ਨੇ, ਉਹੀ ਸ਼ਰਾਬ ਦੇ ਠੇਕੇਦਾਰਾਂ ਨਾਲ ਮਿਲੇ ਦੇ ਆ। ਉਹਨਾਂ ਨੇ ਉਸ ਸ਼ਰਾਬ ਦੇ ਕਾਰੋਬਾਰ ਦੇ ਵਿੱਚ ਪੱਤੀਆਂ ਪਾਈ ਦੀਆਂ ਨੇ। ਉਹ ਕਿਉਂ ਉਹਨਾਂ ਨੂੰ ਕਹਿਣਗੇ ਤੁਸੀਂ ਆਉਂ ਕਰੋ, ਆਉਂ ਕਰੋ? ਸਾਡੀ ਫੋਨ ਤੇ ਗੱਲ ਹੋਈ ਈਟੀਓ ਮੈਡਮ ਨਾਲ, ਉਹ ਕਹਿੰਦੀ ਹੈ ਕਿ ਪ੍ਰਧਾਨ ਜੀ, ਠੇਕੇਦਾਰਾਂ ਨੇ ਇਹ ਠੇਕਾ ਲੈਣ ਵਾਸਤੇ ਸਰਕਾਰ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ ਆ, ਅਸੀਂ ਉਹ ਪੈਸੇ ਪੂਰੇ ਕਰਵਾਉਣੇ ਆ। ਅਰੇ ਉਹ ਪੈਸੇ ਪੂਰੇ ਕਰਵਾਓ ਤੁਸੀਂ, ਅਸੀਂ ਨਹੀਂ ਕਹਿੰਦੇ। ਤੁਸੀਂ ਕੌਣ ਹੋ ਪੈਸੇ ਪੂਰੇ ਕਰਵਾਉਣ ਵਾਲੇ? ਉਹ ਠੇਕੇਦਾਰਾਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨੇ ਪੈਸੇ ਇਨਵੈਸਟ ਕੀਤੇ, ਉਹਨਾਂ ਕੁਝ ਸੋਚ ਕੇ ਕੀਤੇ ਆ। ਤੁਹਾਡਾ ਕੰਮ ਹੈ ਜੋ ਵੀ ਸਰਕਾਰ ਦੀ, ਜੋ ਨਿਆਲੇ ਦੀ ਗਾਈਡਲਾਈਨਸ ਨੇ, ਉਹਦੇ ਮੁਤਾਬਕ ਕੰਮ ਕਰੋ। ਇਹ ਹੁਣ ਅਸੀਂ ਜਿਹੜਾ ਉਸ ਮੁਹਿੰਮ ਨੂੰ ਲਿਆਂਦਾ ਹੈ ਗੰਦਲਾੜੀ ਮੋੜ ਤੇ, ਠੇਕਾ ਬਿਲਕੁਲ ਦਸ ਮੀਟਰ ਦੀ ਦੂਰੀ ਤੇ ਨਹੀਂ ਹੈ। ਅਸੀਂ ਬਾਰ-ਬਾਰ ਡੀਸੀ ਸਾਹਿਬ ਨੂੰ ਵੀ ਚੇਤਾਇਆ, ਸਾਰਿਆਂ ਨੂੰ ਬਾਰ-ਬਾਰ ਚਿੱਠੀਆਂ ਵੀ ਦਿੱਤੀਆਂ, ਮੈਮੋਰੰਡਮ ਦੇਣ ਦੇ ਬਾਅਦ ਰਿਜ਼ਲਟ ਜ਼ੀਰੋ। ਅਸੀਂ ਡੀਸੀ ਸਾਹਿਬ ਨੂੰ ਪਿਛਲੇ ਪੰਦਰਾਂ ਦਿਨ ਪਹਿਲੇ ਮੰਗ ਪੱਤਰ ਦੇਣ ਤੋਂ ਬਾਅਦ ਆਪਾਂ ਇੱਕ ਚੀਜ਼ ਲਿਖੀ ਸੀ ਕਿ ਪੰਦਰਾਂ ਦਿਨ ਤੋਂ ਬਾਅਦ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਜਿਹੜੀ ਹੈ ਇੱਕ ਸੰਕੇਤਿਕ ਧਰਨਾ ਦੇਗੀ। ਅੱਜ ਸਨਾਤਨ ਧਰਮ ਜਿਹੜੀ ਸੰਘਰਸ਼ ਕਮੇਟੀ ਹੈ, ਉਹਦੇ ਵਿੱਚ ਵੱਖ-ਵੱਖ ਹਿੰਦੂ ਜਥੇਬੰਦੀਆਂ ਆਈਆਂ ਨੇ, ਸਿਰਫ ਆਪਣੇ ਦੋ ਦੋ ਤਿੰਨ ਤਿੰਨ ਬੰਦੇ ਲੈ ਕੇ, ਤਾਂ ਕਿ ਪ੍ਰਸ਼ਾਸਨ ਨੂੰ ਇਸ ਚੀਜ਼ ਬਾਰੇ ਯਾਦ ਦਿਲਾਇਆ ਜਾਏ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਅੱਜ ਪੰਦਰਾਂ ਦਿਨ ਪੂਰੇ ਹੋ ਗਏ ਹੈ। ਅੱਜ ਅਸੀਂ ਸੰਕੇਤਿਕ ਧਰਨਾ ਦਿੱਤਾ ਹੈ। ਅਗਲਾ ਜੋ ਵੀ ਰਣਨੀਤੀ ਹੈ, ਤੁਹਾਨੂੰ ਬਹੁਤ ਜਲਦ ਜਿਹੜੀ ਹੈ ਪ੍ਰੈਸ ਦੇ ਮਾਧਿਅਮ ਰਾਹੀਂ ਕੱਲ ਪਰਸੋਂ ਤੱਕ ਪਤਾ ਲੱਗ ਜਾਏਗਾ।
ਸ਼ਿਵ ਸੈਨਾ ਹਰ ਇੱਕ ਲੜਾਈ ਜਿਹੜੀ ਆ ਉਹ ਇਕੱਲੀ ਇਕੱਲੀ ਲੜਦੀ ਆਈ ਆ, ਲੇਕਿਨ ਬੜੇ ਖੁਸ਼ੀ ਦੀ ਗੱਲ ਹੈ ਕਿ ਇਸ ਬੈਨਰ ਨੇ ਸਾਰੇ ਸ਼ਿਵ ਸੈਨਾ ਨੂੰ ਇਕੱਠਾ ਕੀਤਾ। ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਜਿਹੜੀ ਹੈ ਉਹਦਾ ਗਠਨ ਕੀਤਾ ਗਿਆ। ਹਰ ਇੱਕ ਜਿੱਥੇ ਹਿੰਦੂ ਜਥੇਬੰਦੀ ਨੇ ਇਹਦਾ ਸਮਰਥਨ ਕੀਤਾ। ਉਹਦੇ ਚ ਅਸੀਂ ਨਰੋਤਮ ਮਹਾਰਾਜ ਜੀ ਨੂੰ ਪ੍ਰਧਾਨ ਬਣਾਇਆ ਸੀ ਔਰ ਮੈਨੂੰ ਦਾਸ ਨੂੰ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਇਸ ਬੈਨਰ ਦੇ ਥੱਲੇ ਦੋ ਮੀਟਿੰਗਾਂ ਜਿਹੜੀਆਂ ਸਾਡੀ ਸਿਸਟਮ ਦੇ ਨਾਲ ਹੋਈਆਂ, ਲੇਕਿਨ ਹੈਰਾਨ ਕਰਨ ਯੋਗ ਗੱਲ ਹੈ ਕਿ ਐਕਸਾਈਜ਼ ਵਿਭਾਗ ਜੋ ਕਿ ਸਿਰਫ ਇਸ ਕਾਰਨ ਬਣਾਇਆ ਗਿਆ ਕਿ ਸ਼ਰਾਬ ਕਾਰੋਬਾਰੀ ਆਪਣੀ ਮਨਮਰਜ਼ੀ ਨਾ ਕਰਨ ਔਰ ਸਮਾਜ 'ਚ ਗਲਤ ਮੈਸੇਜ ਨਾ ਦੇ, ਲੇਕਿਨ ਇਹਦੇ ਵਿਪਰੀਤ ਐਕਸਾਈਜ਼ ਡਿਪਾਰਟਮੈਂਟ 'ਚ ਜਿਹੜੀ ਮੈਡਮ ਹੈ ਉਹ ਇਹ ਗੱਲ ਕਹਿੰਦੀ ਹੈ ਕਿ ਸ਼ਰਾਬ ਮਾਫੀਆ ਨੇ ਪੈਸੇ ਬਹੁਤ ਖਰਚੇ ਆ। ਉਹਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਕਿ ਕਿੱਥੇ ਕੀ ਹੋ ਰਿਹਾ। ਅਤੇ ਤੁਸੀਂ ਅਗਰ ਨਜ਼ਰ ਮਾਰੋ ਤੇ ਦਸ ਫੁੱਟ ਦੀ ਦੂਰੀ ਉੱਤੇ ਠੇਕਾ ਖੋਲਤਾ ਔਰ ਉਹ ਲਾਗੇ ਚਾਰ ਹਾਤੇ ਬਣਾਤੇ ਨੇ। ਇਹ ਹਾਤੇ ਚੋਰੀ ਛਿਪੇ ਮੀਟ ਦਾ ਸੇਵਨ ਕਰਾਉਂਦੇ ਨੇ ਔਰ ਸਰੇਆਮ ਦਾਰੂ ਪਿਲਾਉਂਦੇ ਆ। ਸਾਡੀ ਲੜਾਈ ਸਿਰਫ ਇੰਨੀ ਹੈ ਕਿ ਮੰਦਰ ਦੀ ਮਰਿਆਦਾ ਔਰ ਗਰਿਮਾ ਨੂੰ ਬਣਾਏ ਰੱਖਣ ਵਾਸਤੇ ਇਹ ਹਾਤਾ ਇੱਥੋਂ ਬੰਦ ਹੋਣ, ਸ਼ਰਾਬ ਦਾ ਕਾਰੋਬਾਰ ਬੰਦ ਹੋਵੇ, ਮੀਟ ਦਾ ਕਾਰੋਬਾਰ ਬੰਦ ਹੋਵੇ ਔਰ ਠੇਕਾ ਜਿਹੜਾ ਪੰਜ ਸੌ ਮੀਟਰ ਜਿਹੜਾ ਬੰਦਾ ਇਹਦਾ ਅਕੋਰਡਿੰਗ ਟੂ ਗਵਰਨਮੈਂਟ ਗਾਈਡਲਾਈਨ ਉਹਦੇ ਅਕੋਰਡਿੰਗ ਖੋਲ੍ਹਿਆ ਜਾਏ। ਇੱਥੇ ਦੱਸ ਦਈਏ ਕਿ ਸਾਨੂੰ ਇਹ ਲੱਗਦਾ ਔਰ ਸਾਨੂੰ ਇਹ ਪਤਾ ਵੀ ਲੱਗਾ ਕਿ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਪੱਤੀ ਸ਼ਰਾਬ ਮਾਫੀਆ ਦੇ ਨਾਲ ਪਾਈ ਦੀ ਹੈ। ਇਸ ਕਾਰਨ ਉਹ ਕੋਈ ਵੀ ਸੁਣਵਾਈ ਜਿਹੜੀ ਹੈ ਕਿਸੇ ਤਰੀਕੇ ਦੀ ਨਹੀਂ ਹੁੰਦੀ।
ਅੱਜ ਮੌਕੇ ਤੇ ਪ੍ਰਸ਼ਾਸਨ ਨੇ ਪੁੱਜ ਕੇ ਕੋਈ ਸੂਈ ਲੈਣ ਦੀ ਗੱਲ ਕੀਤੀ ਜਾਂ ਕੋਈ ਆਸ਼ਵਾਸਨ ਦੇਣ ਦੀ ਗੱਲ ਕੀਤੀ ਤੁਹਾਡੇ ਨਾਲ?
ਦੇਖੋ, ਸਾਨੂੰ ਤੇ ਦੱਸਦੇ ਸ਼ਰਮ ਆ ਰਹੀ ਹੈ ਕਿ ਲੜਨ ਵਾਲੇ ਹਿੰਦੂ, ਜਿਹਨਾਂ ਖਿਲਾਫ ਲੜ ਰਹੇ ਉਹ ਵੀ ਹਿੰਦੂ, ਤੇ ਜਿਹੜੇ ਸਾਨੂੰ ਪੰਜਾਬੀ ਚ ਕਹੋ ਫੁੱਦੂ ਬਣਾਉਂਦੇ ਉਹ ਵੀ ਹਿੰਦੂ। ਇਹ ਦੁਰਭਾਗਿਆ ਪਠਾਨਕੋਟ ਦਾ ਕਿ ਐਸਾ ਗੰਦਾ ਸਿਸਟਮ ਜਿਹੜਾ ਉਹ ਪਠਾਨਕੋਟ ਦੇਖਣ ਨੂੰ ਮਿਲ ਰਿਹਾ। ਲੇਕਿਨ ਇਹਨਾਂ ਨੂੰ ਨਕੇਲ ਪਾਵਾਂਗੇ। ਅਸੀਂ ਸਲਾਹ ਕੀਤੀ ਹੈ ਕਿ ਇੱਕ ਰਿਟ ਪਟੀਸ਼ਨ ਸਨਾਤਨ ਧਰਮ ਹਿੱਤ ਸੰਘਰਸ਼ ਕਮੇਟੀ ਦੇ ਬੈਨਰ ਦੇ ਥੱਲੇ ਇਹਨਾਂ ਸ਼ਰਾਬ ਮਾਫੀਆ ਨੂੰ, ਮੈਡਮ ਈਟੀਓ ਨੂੰ ਔਰ ਇਸ ਨਹਿਰੀ ਵਿਭਾਗ ਨੂੰ ਕੱਢਾਂਗੇ ਕਿ ਕਿਹੜੇ ਐਸੇ ਭੇਦ ਨੇ ਜਿਨ੍ਹਾਂ ਸਦਕੇ ਅਜੇ ਤੱਕ ਸੁਣਵਾਈ ਜਿਹੜੀ ਨਹੀਂ ਹੋਈ।